ਹੈਲੋ, ਹਾਂਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਨੂੰ ਬਹੁਤ ਹੀ ਸੋਹਣੇ ਬੁਟੀਕ ਦੇ ਸੂਟ ਦਿਖਾਉਣ ਜਾ ਰਹੀ ਹਾਂ। ਇਹ ਦੇਖੋ ਜੀ, ਖੁਦ ਹੈਂਡ ਵਰਕ ਤਿਆਰ ਕੀਤੇ ਹੋਏ ਸੂਟ ਨੇ। ਇਹ 'ਚ ਡਿਫਰੈਂਟ ਡਿਫਰੈਂਟ ਡਿਜ਼ਾਈਨ ਨੇ ਸਾਰਿਆਂ ਦੇ ਵਿੱਚ। ਕਿਸੇ ਦਾ ਨੈਕ ਦਿਖਾਈ ਦਿੰਦੀ ਹਾਂ ਜੀ, ਜਿਵੇਂ ਕਿਸੇ ਦਾ ਆਰਮ। ਇਹ ਦੇਖੋ, ਇਹ ਪੱਲੇ ਤੇ ਬਹੁਤ ਸੋਹਣਾ ਵਰਕ ਹੁੰਦਾ ਤੇ ਆਪਾਂ ਪੱਲੇ ਤੇ ਵੀ ਕਰ ਸਕਦੇ ਹਾਂ। ਵਰਕ ਨੇ ਜਿਹੜੇ ਉਹ ਆਪਾਂ ਆਰਮ ਤੇ, ਬਾਹਾਂ ਦੇ ਤੇ ਵੀ ਕਰ ਸਕਦੇ ਹਾਂ ਤੇ ਆਪਾਂ ਪੌਂਚਿਆਂ ਤੇ, ਮੂਹਰੀ ਦੇ ਪੌਂਚਿਆਂ ਤੇ ਵੀ ਕਰ ਸਕਦੇ ਹਾਂ। ਜੇਕਰ ਤੁਹਾਨੂੰ ਹੋਰ ਮੇਰੇ ਡਿਜ਼ਾਈਨ ਚਾਹੀਦੇ ਆ ਤਾਂ ਉਹ ਵੀ ਜ਼ਰੂਰ ਦੱਸਿਓ ਜੀ। ਇਹ ਮੈਂ ਥੋੜ੍ਹੇ ਥੋੜ੍ਹੇ ਡਿਜ਼ਾਈਨ ਤੁਹਾਡੇ ਨਾਲ ਸ਼ੇਅਰ ਕੀਤੇ ਆ ਆਪਣੇ। ਤੇ ਇਹ ਆਪਾਂ ਛੋਟੀ ਬੂਟੀ ਦਾ ਸੂਟ ਆ, ਇਹ ਕਿਸੇ ਵੀ ਸੂਟ ਤੇ ਛੋਟੀ ਛੋਟੀ ਬੂਟੀ ਪਾ ਕੇ ਤਿਆਰ ਕਰ ਸਕਦੇ ਹਾਂ। ਸੂਟ ਆਪਣਾ ਪ੍ਰੋਪਰ ਇਹ ਸਰਕਲ ਵਾਲਾ ਜੀ, ਸਰਕਲ ਵਾਲਾ ਬਹੁਤ ਸੋਹਣਾ ਲੱਗਦਾ। ਸਾਰੇ ਕਮੀਜ਼ ਤੇ ਸਰਕਲ ਪਾਉਣੇ ਸਾਰੇ ਤੇ ਪੈ ਜਾਂਦੇ, ਥੋੜ੍ਹੇ ਤੇ ਪਾਉਣੇ ਥੋੜ੍ਹੇ ਤੇ ਪੈ ਜਾਂਦੇ ਆ। ਇਹ ਆਰਮ ਦਾ ਡਿਜ਼ਾਈਨ ਆ ਜੀ। ਨਾਲੇ ਮੈਂ ਫੁੱਲ ਸੂਟ ਦਾ ਵੀ ਡਿਜ਼ਾਈਨ ਤੁਹਾਨੂੰ ਦਿਖਾਵਾਂਗੀ। ਇਹ ਦੇਖੋ ਜੀ, ਇਹ ਬਾਹਾਂ ਦਾ, ਉਹ ਗਲੇ ਦਾ ਤੇ ਬਾਹਾਂ ਦਾ ਡਿਜ਼ਾਈਨ ਆ ਗਿਆ ਜੀ। ਇਹ ਦੇਖੋ, ਇਹ ਵੀ ਮੇਰਾ ਖੁਦ ਦਾ ਤਿਆਰ ਕੀਤਾ ਹੋਇਆ ਸੂਟ ਆ ਜੀ ਤੇ ਇਹ ਸੂਟ ਬਹੁਤ ਟਰੈਂਡਿੰਗ ਦੇ ਵਿੱਚ ਚੱਲ ਰਿਹਾ ਜੀ। ਇਹਦੇ ਵਿੱਚ ਮੇਰੇ ਛੋਟੇ ਛੋਟੀਆਂ ਬੂਟੀਆਂ ਦੇ ਵਿੱਚ ਤਿਆਰ ਕੀਤਾ ਹੋਇਆ, ਜਿਵੇਂ ਸੌ ਡੇਢ ਚਾਰ ਸੌ ਦਾ ਸੂਟ ਲੈ ਕੇ ਆਪਾਂ ਹਜ਼ਾਰ ਪੰਦਰਾਂ ਸੌ ਦਾ ਸੂਟ ਤਿਆਰ ਕਰ ਸਕਦੇ ਹਾਂ। ਇਹਦੇ ਵਿੱਚ ਮੈਂ ਤੁਹਾਨੂੰ ਦਿਖਾਇਆ ਗਿਆ ਇੱਕ ਫਲਾਵਰ ਬਣਾਉਣਾ ਜੀ। ਇਹ ਦੇਖੋ, ਇਹ ਵੂਲਨ ਦਾ ਫਲਾਵਰ ਆ। ਇਹ ਬਹੁਤ ਸੋਹਣਾ ਸਰਕਲ ਦੀ ਸ਼ੇਪ ਬਣਦਾ ਹੈ, ਬਹੁਤ ਸੌਖਾ ਤਰੀਕੇ ਨਾਲ ਬਣਦਾ ਜੀ ਇਹ। ਪਹਿਲਾਂ ਆਪਾਂ ਸਰਕਲ ਲਗਾ ਲੈਣਾ ਤੇ ਉਹਦੇ ਵਿੱਚ ਛੋਟਾ ਸਰਕਲ ਲਗਾ ਲੈਣਾ ਗਾ ਤੇ ਉਹਦੇ ਵਿੱਚ ਆਪਾਂ ਨਾ ਰਾਊਂਡ ਰਾਊਂਡ ਸਰਕਲ ਲਗਾ ਲੈਣਾ ਗਾ। ਇਹ ਆਪਾਂ ਥੋੜ੍ਹਾ ਜਿਹਾ ਮੈਜਰਮੈਂਟ ਕਰਕੇ ਹੀ ਸਰਕਲ ਬਣਾ ਲੈਣਾ ਗਾ, ਬਹੁਤ ਆਸਾਨੀ ਨਾਲ ਬਣ ਜਾਂਦਾ ਹੈ। ਇਹਨੂੰ ਆਪਾਂ ਧਾਗਾ ਨੀਚੇ ਦੀ ਪਾਉਣਾ, ਉੱਪਰ ਦੀ ਕੱਢਣਾ ਤੇ ਧਾਗਾ ਨਾ ਸੂਈ ਆਪਾਂ ਵਿੱਚ ਦੀ ਰੱਖਣੀ ਹੈ ਜੀ ਪ੍ਰੋਪਰ, ਤੇ ਜਿਹੜਾ ਧਾਗਾ ਗਾ ਉਹ ਆਪਣਾ ਉੱਪਰ ਦੀ ਨਿਕਲਣਾ, ਜਿਹੜੀ ਆਪਣੀ ਸੂਈ ਆ ਉਹ ਨੀਚੇ ਦੀ ਜਾਊਗੀ ਇਸ ਤਰ੍ਹਾਂ। ਜੇਕਰ ਕੋਈ ਮੇਰੇ ਚੈਨਲ ਤੇ ਨਵਾਂ ਜੀ, ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਨਾਲੇ ਬੈਲ ਆਈਕਨ ਦਾ ਜ਼ਰੂਰ ਦਬਾਉਣਾ ਤਾਂ ਕਿ ਤੁਹਾਨੂੰ ਮੇਰੀ ਆਉਣ ਵਾਲੀ ਜਿਹੜੀ ਵੀ ਵੀਡੀਓ ਦੀ ਨੋਟੀਫਿਕੇਸ਼ਨ ਹੈ, ਤੁਹਾਨੂੰ ਸਾਰਿਆਂ ਨੂੰ ਪਹਿਲਾਂ ਮੇਰੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੈ ਤੁਹਾਨੂੰ ਮਿਲੇ। ਹਾਂਜੀ, ਇਹ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਨੇ। ਆਪਣੇ ਪਹਿਲਾਂ ਪਹਿਲਾਂ ਜੀ ਪੁਰਾਣੇ ਸਮੇਂ ਦੇ ਵਿੱਚ ਆਪਣੀਆਂ ਦਾਦੀਆਂ ਪੜਦਾਦੀਆਂ ਇਹ ਸੂਟਾਂ ਦੇ ਡਿਜ਼ਾਈਨ ਕਰਦੀਆਂ ਹੁੰਦੀਆਂ ਸੀ ਚਾਦਰਾਂ ਦੇ ਸਿਰਹਾਣਿਆਂ ਵਗੈਰਾ ਤੇ। ਤੇ ਅੱਜ ਕੱਲ੍ਹ ਇਹਦਾ ਟਰੈਂਡ ਦੁਬਾਰਾ ਫੇਰ ਚੱਲ ਪਿਆ ਜੀ, ਹੈਂਡ ਵਰਕ ਦਾ, needle work ਦਾ। ਇਹ ਬਹੁਤ ਸੋਹਣੇ ਸੂਟ ਨੇ ਤੇ ਬਹੁਤ ਸੋਹਣੇ ਤੇ ਸਿੰਪਲ ਜਿਹੇ ਤਿਆਰ ਹੁੰਦੇ ਆ ਜੀ। ਚਾਹੇ ਥੋੜ੍ਹੀ ਕਢਾਈ ਕਰ ਲਓ, ਚਾਹੇ ਬਹੁਤੀ ਕਢਾਈ ਕਰ ਲਓ, ਤੇ ਥੋੜ੍ਹੀ ਕਢਾਈ ਕਰਨਾ ਵੀ ਬਹੁਤ ਸੋਹਣੇ ਬਣਦੇ ਆ ਤੇ ਬਹੁਤੀ ਕਢਾਈ ਕਰਨਾ, ਬਸ ਸਫਾਈ ਹੋਣੀ ਚਾਹੀਦੀ ਹੈ ਜੀ। ਨਾ ਤਾਂ ਧਾਗਾ ਆਪਣਾ ਬੜਾ ਢਿੱਲਾ ਹੋਣਾ ਚਾਹੀਦਾ, ਨਾ ਟਾਈਟ ਹੋਣਾ ਚਾਹੀਦਾ, ਧਾਗਾ ਜਿਹੜਾ ਆਪਣਾ ਪ੍ਰੋਪਰ ਹੋਣਾ ਚਾਹੀਦਾ ਜੀ। ਇਹ ਦੇਖੋ ਜੀ, ਇਹ ਪ੍ਰੋਪਰ ਮੈਂ ਉਸੇ ਤਰ੍ਹਾਂ ਹੀ ਬਣਾਇਆ। ਐਂਡ ਤੇ ਫਿਰ ਤੁਹਾਨੂੰ ਕੁਛ ਕੁ ਡਿਜ਼ਾਈਨ ਵਗੈਰਾ ਮੈਂ ਦਿਖਾਉਂਗੀ ਕਿੱਦਾਂ ਨੇ ਮੇਰੇ ਸੂਟਾਂ ਦੇ ਹੋਰ ਡਿਜ਼ਾਈਨ ਵੀ ਮੈਂ ਲਗਾਏ ਨੇ। ਤੇ ਜੇਕਰ ਹੋਰ ਮੇਰੇ ਸੂਟਾਂ ਦੇ, ਬੁਟੀਕ ਦੇ ਸੂਟ ਦੇ ਮੇਰੇ ਹੋਰ ਡਿਜ਼ਾਈਨ ਦੇਖਣੇ ਤਾਂ ਉਹ ਵੀ ਤੁਸੀਂ ਦੇਖ ਸਕਦੇ ਹੋ ਜੀ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਜੇਕਰ ਮੇਰੇ ਚੈਨਲ ਤੇ ਨਵੇਂ ਹੋ, ਤੇ ਮੈਂ ਤੁਹਾਨੂੰ ਇਦਾਂ ਹੀ ਵੀਡੀਓ ਦਿੰਦੀਆਂ ਰਹਾਂਗੀ। ਜੇਕਰ ਆਪਾਂ ਕਿਸੇ ਨੂੰ ਸਿਖਾ ਸਕਦੇ ਹਾਂ ਤੇ ਇਹਦੇ ਵਿੱਚ ਆਪਾਂ ਦੀ ਬਹੁਤ ਵੱਡਾ ਆਪਾਂ ਨੂੰ ਇੱਕ ਕਿਸਮ ਦੀ ਗੁੱਡ ਫੀਲ ਜਿਹਾ ਹੁੰਦਾ, ਆਪਾਂ ਨੂੰ ਇੱਕ ਚੰਗੀ ਐਨਰਜੀ ਆਉਂਦੀ ਹੈ ਜੀ, ਆਪਾਂ ਕਿਸੇ ਨੂੰ ਕੁਛ ਸਿਖਾ ਸਕਦੇ ਹਾਂ। ਇਸ ਤਰ੍ਹਾਂ ਹਾਫ ਮੇਰਾ ਜਿਹੜਾ ਫਲਾਵਰ ਆ ਉਹ ਤਿਆਰ ਹੋ ਗਿਆ ਜੀ। ਇਸ ਤੋਂ ਬਾਅਦ ਫੇਰ ਜੀ ਦੇਖੋ ਜੀ, ਇੱਧਰੋਂ ਮੈਂ ਨਾ ਥੋੜ੍ਹਾ ਜਿਹਾ ਸਾਈਡ ਤੋਂ ਲੈ ਕੇ ਇਸ ਨੂੰ ਫੇਰ ਬਣਾਇਆ ਜੀ। ਉਸੇ ਤਰ੍ਹਾਂ ਹੀ ਆਪਾਂ ਸਰਕਲ ਰਾਊਂਡ ਰਾਊਂਡ ਲਗਾਉਂਦੇ ਹਾਂ। ਇੱਧਰ ਦੀ ਸੂਈ ਕੱਢ ਕੇ ਜਿਹੜੀ ਉਹ ਨੀ ਛੋਟਾ ਸਰਕਲ ਲਗਾਇਆ, ਉੱਥੇ ਸੂਈ ਆਪਾਂ ਲੈ ਕੇ ਜਾਣੀ ਆ। ਸੂਈ ਆ ਜਿਹੜੀ ਆਪਾਂ ਪ੍ਰੋਪਰ ਜੀ ਹੋਲ ਦੀ ਕੱਢਣੀ ਆ। ਇਹ ਦੇਖੋ ਹੁਣ ਕਿੰਨਾ ਸੋਹਣਾ ਫਲਾਵਰ ਬਣੀ ਜਾਂਦਾ ਜੀ। ਅਤੇ ਇਹਦੇ ਵਿਚਾਲੇ ਆਪਾਂ ਚਾਹੀਏ ਤਾਂ ਗੰਢ ਤੋਪੇ ਦੇ ਜਿਹੜੇ ਫਲਾਵਰ ਨੇ ਉਹ ਵੀ ਲਗਾ ਸਕਦੇ ਹਾਂ, ਲੇਕਿਨ ਮੈਂ ਇਹਦੇ ਵਿਚਾਲੇ ਜੀ ਮੋਤੀ ਲਗਾਏ ਨੇ, ਉਹ ਵੀ ਤੁਹਾਨੂੰ ਦਿਖਾਵਾਂਗੀ ਕਿੱਦਾਂ ਲੱਗਦੇ ਆ ਮੋਤੀ, ਉਹ ਵੀ ਮੈਂ ਤੁਹਾਨੂੰ ਦਿਖਾਵਾਂਗੀ। ਅਤੇ ਜੇਕਰ ਇਹਦੇ ਵਿਚਾਲੇ ਆਪਾਂ ਕਿਸੇ ਵੀ ਕਿਸਮ ਦੇ ਅਲੱਗ-ਅਲੱਗ ਡਿਫਰੈਂਟ ਤਰ੍ਹਾਂ ਦੇ ਮੋਤੀ ਲਗਾ ਸਕਦੇ ਹਾਂ ਜੀ। ਅਤੇ ਇਹਦੇ ਵਿੱਚ ਇਹਨੂੰ ਕੋਈ ਵੀ ਔਖਾ ਨਹੀਂ ਜੀ ਬਣਾਉਣਾ, ਬਹੁਤ ਸੌਖਾ ਅਤੇ ਆਸਾਨੀ ਨਾਲ ਬਣ ਜਾਂਦਾ ਜੀ ਇਹ ਫਲਾਵਰ। ਇਹ ਦੇਖੋ ਜੀ, ਜਿਵੇਂ ਆਪਣੇ ਬੱਚਿਆਂ ਦੇ ਰੁਮਾਲ ਵਗੈਰਾ ਹੁੰਦੇ ਆ ਜਿਹੜੇ ਸਿਰ 'ਤੇ ਲੈਂਦੇ ਆ ਆਪਣੇ ਬੇਟੀਆਂ, ਉਹਨਾਂ ਦੇ ਮੂਹਰੇ ਫਰੰਟ ਦੇ ਉੱਤੇ ਜੀ ਇਹ ਬਣਾ ਸਕਦੇ ਆ ਆਪਾਂ ਫਲਾਵਰ, ਬਹੁਤ ਸੋਹਣਾ ਲੱਗਦਾ। ਮੈਂ ਤੁਹਾਨੂੰ ਉਹਦੇ ਨਾਲ ਪਿੱਕ ਵੀ ਲਗਾ ਦਾਂਗੀ ਇੱਕ, ਜੇਕਰ ਤੁਸੀਂ ਦੇਖਣੀ ਆ ਵੀ ਕਿੱਦਾਂ ਦਾ ਲੱਗਦਾ ਹੈਗਾ। ਬਹੁਤ ਸੋਹਣਾ ਲੱਗਦਾ ਫਲਾਵਰ ਜੀ, ਬੱਚੇ ਦੇ ਲਿਆ ਹੋਇਆ ਜਦੋਂ ਆਪਾਂ ਰੁਮਾਲ ਬੰਨ੍ਹਦੇ ਹਾਂ, ਗੁਰਦੁਆਰਾ ਵਗੈਰਾ ਬੇਟੀ ਜਾਂਦੀ ਆ, ਤਾਂ ਇਹ ਫਲਾਵਰ ਜਿਹੜਾ ਉਹਦੇ ਮੂਹਰੇ ਮੱਥੇ 'ਤੇ ਆ ਜਾਂਦਾ ਉੱਪਰ ਸਿਰ 'ਤੇ, ਤਾਂ ਉਹਦੇ ਨਾਲ ਜਿਹੜੀ ਸਜਾਵਟ ਆ ਰੁਮਾਲ ਦੀ ਹੋਰ ਵੀ ਵਧੀਆ ਬਣ ਜਾਂਦੀ ਆ। ਇਹ ਦੇਖੋ ਜੀ, ਮੈਂ ਇਹਦੇ ਵਿਚਾਲੇ ਨਾ ਮੋਤੀ ਲਗਾਏ ਸੀਗੇ। ਇਹ ਦੇਖੋ, ਇਹ ਮੈਂ ਮੋਤੀ ਲਗਾਏ ਸੀਗੇ। ਇਹ ਮੋਤੀ ਲਗਾ ਕੇ ਇਸੇ ਤਰ੍ਹਾਂ ਹੀ ਪਰਲ ਕਹਿੰਦੇ ਮੋਤੀ ਆਪਾਂ ਇਹ ਲਗਾਏ ਸੀ। ਕਿਸੇ ਵੀ ਤਰ੍ਹਾਂ ਵਾਈਟ ਵੀ ਲਗਾ ਸਕਦੇ ਹਾਂ, ਬਰਾਊਨ, ਕਿਸੇ ਵੀ ਕਲਰ ਦੇ ਲਗਾ ਸਕਦੇ ਹਾਂ, ਬਹੁਤ ਸੋਹਣੇ ਲੱਗਦੇ ਆ ਜੀ। ਮੈਂ ਸਿਕਸ ਲਵਾਏ ਸੀਗੇ। ਇਹ ਦੇਖੋ ਜੀ, ਇਸ ਤਰ੍ਹਾਂ ਹੀ ਆਪਣਾ ਇਹ ਫਲਾਵਰ ਆ ਜਿਹੜਾ ਬਣ ਕੇ ਰੈਡੀ ਹੋ ਗਿਆ ਹੈ। ਜੇਕਰ ਆਪਾਂ ਇਹਦੇ ਨਾਲ ਬੇਲ ਬਣਾ ਸਕਦੇ ਹਾਂ ਤਾਂ ਬੇਲ ਵੀ ਬਣਾ ਸਕਦੇ ਹਾਂ ਜੀ, ਛੋਟੇ ਛੋਟੇ ਹੋਰ ਫਲਾਵਰ ਪਾਉਣੇ ਆ ਤਾਂ ਉਹ ਵੀ ਬਣਾ ਸਕਦੇ ਹਾਂ, ਪਰ ਮੈਂ ਇੱਕ ਫਲਾਵਰ ਹੀ ਬਣਾਇਆ ਸੀ। ਹੋਰ ਕਿੱਦਾਂ ਜੀ, ਤੁਸੀਂ ਸਾਰੇ ਠੀਕ ਹੋ? ਵਧੀਆ। ਇਹ ਦੇਖੋ ਜੀ, ਕਿੰਨੀ ਸੋਹਣੀ ਆਪਣੀ ਜਿਹੜੀ ਵੀਡੀਓ ਰੁਮਾਲ ਦੀ ਬਣ ਕੇ ਤਿਆਰ ਹੋਈ ਹੈ ਜੀ। ਇਹ ਦੇਖੋ ਜੀ, ਪ੍ਰੋਪਰ ਮੋਤੀ ਜਿਹੜੇ ਬਿਲਕੁਲ ਵੀ ਨਹੀਂ ਹਿਲਦੇ ਹੈਗੇ, ਚਾਹੇ ਆਪਣਾ ਕਿੰਨਾ ਵਾਸ਼ ਕਰ ਲਓ, ਜੋ ਆਪਣੀ ਸਫਾਈ ਨਾਲ ਕੰਮ ਕੀਤਾ ਹੁੰਦਾ ਬਿਲਕੁਲ ਨਹੀਂ ਹਿਲਦਾ। ਇਹ ਦੇਖੋ ਜੀ, ਮੇਰੀ ਬੁਟੀਕ ਦੇ ਥੋੜ੍ਹੇ ਜਿਹੇ ਹੋਰ ਸੂਟ ਦੇ ਡਿਜ਼ਾਈਨ ਨੇ ਜਿਹੜੇ ਉਹ ਆ ਗਏ ਆ ਜੀ। ਇਹ ਮੈਂ ਦੋ ਤਿੰਨ ਕਲਰਾਂ ਦੇ ਵਿੱਚ ਫਰਾਕ ਸੂਟ ਤਿਆਰ ਕੀਤਾ ਸੀਗਾ ਅਤੇ ਇਹ ਮੇਰਾ ਸੂਟ ਆ ਗਿਆ ਜੀ। ਇਹ ਮੇਰਾ ਹੈਂਡ ਵਰਕ ਹੀ ਤਿਆਰ ਕੀਤਾ ਹੋਇਆ ਆਰੀ ਦੇ ਨਾਲ ਅਤੇ ਹੈਂਡ ਵਰਕ। ਇਹ ਦੇਖੋ ਜੀ, ਹੈਂਡ ਵਰਕ ਆ, ਇਹ ਬਾਜ਼ੂ ਦਾ ਕਰ ਕੰਮ ਕੀਤਾ ਹੋਇਆ ਹੈਗਾ ਅਤੇ ਗਲੇ ਦਾ। ਧੰਨਵਾਦ ਜੀ।